AAPKI AWAJ, समाचार आप तक।
ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਚੋਣਾਂ ਦੇ ਮੱਦੇਨਜ਼ਰ ਹੁਸ਼ਿਆਰਪੁਰ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੀ ਅਗਵਾਈ ਵਿੱਚ ਕੱਢਿਆ ਗਿਆ ਹੈ। ਇਸ ਮੌਕੇ ਉਹਨਾਂ ਦੱਸਿਆ ਕਿ ਇਹ ਫਲੈਗ ਮਾਰਚ ਚੋਣਾਂ ਦੇ ਮੱਦੇਨਜ਼ਰ ਲੋਕਾਂ ਨੂੰ ਸੁਚੇਤ ਕਰਨ ਲਈ ਹੈ। ਪੁਲਿਸ ਹਰ ਵਕਤ ਉਹਨਾਂ ਦੇ ਨਾਲ ਹੈ। ਜੋ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਇਸ ਮੌਕੇ ਉਹਨਾਂ ਨਾਲ ਐਸਪੀ, ਡੀਐਸਪੀ, ਐਸਐਚਓ ਨੇ। ਇਹ ਫਲੈਗ ਮਾਰਚ ਸੈਸ਼ਨ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਬੱਸ ਸਟੈਂਡ ਜਾ ਕੇ ਸਮਾਪਤ ਹੋਇਆ।
ਜੀ, ਆਗਾਮੀ ਲੋਕ ਸਭਾ ਚੁਣਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਉਹ ਪੁਲਿਸ ਵੱਲੋਂ ਵੱਖ-ਵੱਖ domination exercises, confidence building exercises ਕੀਤੀ ਜਾ ਰਹੀਆਂ ਹੈਗੀਆਂ, ਜਿਹਦੇ ਸੰਬੰਧ ਵਿੱਚ ਅੱਜ ਜਿਹੜਾ ਹੈਗਾ ਉਹ ਹੁਸ਼ਿਆਰਪੁਰ ਜ਼ਿਲ੍ਹੇ 'ਚ, ਪੂਰੇ ਜ਼ਿਲ੍ਹੇ 'ਚ ਸਬ ਡਿਵੀਜ਼ਨ ਲੈਵਲਸ ਤੇ ਡੀਐਸਪੀਜ਼ ਦੀ ਅਗਵਾਈ ਹੈ ਤੇ ਇੱਥੇ ਹੁਸ਼ਿਆਰਪੁਰ ਸਿਟੀ 'ਚ ਮੇਰੇ ਨਾਲ SP headquarter, DSP city, DSP NDPS ਤੇ ਬਾਕੀ ਸਾਰੇ ਜਿਹੜੇ ਆਪਣੇ ਸੀਏਪੀਐਫ ਦੇ ਸਾਥੀ ਆਏ ਹੋਏ ਹੈਗੇ ਬੀਐਸਐਫ ਤੋਂ, ਉਹਨਾਂ ਦੇ ਨਾਲ ਸਾਡੀ ਜਿਹੜੀ ਏਆਰਪੀ ਟੀਮਸ ਹੈਗੀ, ਉਹਨਾਂ ਦੇ ਨਾਲ, ਥਾਣੇ ਦੀ ਫੋਰਸ ਦੇ ਨਾਲ ਅਸੀਂ ਫਲੈਗ ਮਾਰਚ ਕਰ ਰਹੇ ਹੈਗੇ। ਇਹਦਾ ਪਰਪਸ ਹੈਗਾ ਇੱਕ ਤੋਂ ਲੋਕਾਂ 'ਚ ਕੌਨਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਜਿਹੜਾ ਹੈਗਾ ਫੋਰਸ ਦਾ ਡੋਮੀਨੈਂਸ ਹੈਗਾ ਤੇ ਮਾਹੌਲ ਪੂਰਾ ਸ਼ਾਂਤੀਪੂਰਨ ਹੈਗਾ, law and order under control ਹੈਗਾ। ਤੇ ਦੂਜਾ ਜਿਹੜਾ ਹੈਗਾ ਡੈਟਰੈਂਟ ਇਫੈਕਟ, ਜਿਹੜੇ ਸ਼ਰਾਰਤੀ ਅਨਸਰ ਹੁੰਦੇ ਹੈਗੇ, ਜਿਹੜੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈਗੇ, ਉਹਨਾਂ ਵਾਸਤੇ ਸਖਤ ਮੈਸੇਜ ਹੁੰਦਾ ਹੈਗਾ ਕਿ ਵੀ ਜੇਕਰ ਕੋਈ ਬੰਦਾ ਮਾਹੌਲ ਖਰਾਬ ਕਰਨ ਦੀ ਜਾਂ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਤੇ ਕਾਨੂੰਨ ਮੁਤਾਬਕ ਸਖਤ ਕਾਰਵਾਈ ਉਹਦੇ ਖਿਲਾਫ ਕੀਤੀ ਜਾਏਗੀ। ਤੇ ਇਹਦੇ ਨਾਲ ਨਾਲ ਹੀ ਜਿਹੜਾ ਹੈਗਾ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਜਿਹੜਾ ਲੋਕਤੰਤਰ ਦਾ ਸਭ ਤੋਂ ਬੜਾ ਮਹੋਤਸਵ ਹੁੰਦਾ ਹੈਗਾ ਲੋਕ ਸਭਾ ਚੁਣਾਵ, ਤੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਐਟ the same time ਕਿਤੇ ਵੀ ਉਹਨਾਂ ਨੂੰ ਕੁਝ ਲੱਗਦਾ ਹੈਗਾ ਕਿ ਜਿਹੜਾ ਮਾਡਲ ਕੋਡ ਆਫ ਕੰਡਕਟ ਹੈਗਾ ਉਸ ਦੇ ਖਿਲਾਫ ਜਾਂ ਉਸ ਤੋਂ ਪਰੇ ਜਾ ਕੇ ਕੋਈ ਵੀ ਐਕਟੀਵਿਟੀ ਨਜਾਇਜ਼ ਗਲਤ ਚੱਲ ਰਹੀ ਹੈਗੀ ਕਿਸੇ ਵੱਲੋਂ ਵੀ, ਤੇ ਉਹ ਤੁਰੰਤ ਸਾਡਾ ਜਿਹੜਾ ਹੈਗਾ ਹੈਲਪਲਾਈਨ ਨੰਬਰ 112 ਤੇ ਰਿਪੋਰਟ ਕਰਨ, ਜਾਂ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਸੀ ਵਿਜਿਲ ਐਪ ਲਾਂਚ ਕੀਤਾ ਗਿਆ ਹੈਗਾ, ਜਿੱਥੇ ਵੀ ਆਮ ਨਾਗਰਿਕ ਰਿਪੋਰਟ ਕਰ ਸਕਦਾ ਹੈਗਾ ਇਲੈਕਸ਼ਨ ਦੀ ਜਿਹੜੀ ਕੋਡ ਆਫ ਕੰਡਕਟ the violations ਜਿਹੜੀ ਹੁੰਦੀ ਹੈਗੀਆਂ ਉਹਦੇ ਬਾਰੇ, ਉੱਥੇ ਵੀ ਰਿਪੋਰਟ ਕਰਨ।
ਇੰਟਰ ਸਟੇਟ ਦੀ ਗੱਲ ਕਰੀਏ ਤਾਂ ਆਪਣੇ ਨਾਲ ਹਿਮਾਚਲ ਲੱਗਦਾ, ਉੱਥੇ ਨਾਕੇ ਵਗੈਰਾ ਕਿਸ ਤਰ੍ਹਾਂ ਚੱਲ ਰਹੇ?
ਜੀ, ਆਪਣੇ 24 ਘੰਟਿਆਂ ਦੇ ਨਾਕੇ ਜਿਹੜੇ ਹੈਗੇ ਚਾਲੂ ਚੱਲ ਰਹੇ ਹੈਗੇ। ਉੱਥੇ ਜਿਹੜੇ 11 ਆਪਣੇ ਇੰਟਰਸਟੇਟ ਨਾਕੇ ਹੈਗੇ, ਜਿਹੜੇ ਕਾਂਗੜਾ ਤੇ ਊਨਾ ਤੇ ਨੂਰਪੁਰ ਜ਼ਿਲ੍ਹੇ ਦੇ ਨਾਲ ਹਿਮਾਚਲ ਦੇ ਲੱਗਦੇ ਹੈਗੇ, ਤੇ ਉਹਨਾਂ ਤੇ 24 ਘੰਟਿਆਂ ਦੀ ਫੋਰਸ ਆਪਣੇ ਵੱਲੋਂ ਵੀ ਤੈਨਾਤ ਕੀਤੀ ਗਈ ਹੈਗੀ ਆ। ਐਟ the same time Himachal ਦੇ ਕਾਊਂਟਰ ਪਾਰਟਸ ਦੇ ਨਾਲ ਵੀ ਅਸੀਂ ਪਿਛਲੇ ਵੀਕ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਉਹ ਮਿਰਰ ਨਾਕੇ ਲਾਏ ਗਏ ਹੈਗੇ ਤੇ ਉੱਥੇ ਵੀ ਸਖਤ ਚੈਕਿੰਗ ਚੱਲ ਰਹੀ ਹੈ।
ਇਹ ਮਾਰਚ ਇੱਥੋਂ ਸ਼ੁਰੂ ਹੋ ਕੇ ਕਿੱਥੇ ਕਿੱਥੇ ਤੱਕ ਜਾਏਗਾ?
ਪੂਰੇ ਸ਼ਹਿਰ 'ਚ ਆਪਾਂ ਮਾਰਚ ਕਰਾਂਗੇ ਜੀ, ਹੁਸ਼ਿਆਰਪੁਰ ਸ਼ਹਿਰ 'ਚ। ਇਸ ਤੋਂ ਇਲਾਵਾ ਜਿਹੜਾ ਹੈਗਾ ਜਿਹੜੇ ਡੀਐਸਪੀ ਸਬ ਡਿਵੀਜ਼ਨਸ ਹੈਗੇ, ਉਹ ਆਪਣੇ ਆਪਣੇ ਸਬ ਡਿਵੀਜ਼ਨ ਲੈਵਲ ਤੇ ਜਿਹੜਾ ਹੈਗਾ ਜ਼ਿਲ੍ਹੇ 'ਚ ਮਾਰਚ ਕਰਨਗੇ।
ਸਰ, ਸਪੈਸ਼ਲ ਨਾਕਾ ਵੀ ਕੋਈ ਲਗਾਇਆ ਗਿਆ ਹੁਸ਼ਿਆਰਪੁਰ ਦੇ ਵਿੱਚ ਜਿਸ ਤਰ੍ਹਾਂ?
ਆਪਣੇ ਵੱਖ-ਵੱਖ ਨਾਕੇ ਲੱਗਦੇ ਹੈਗੇ ਜੀ ਹੁਸ਼ਿਆਰਪੁਰ 'ਚ, ਦਿਨ ਦੇ ਸਮੇਂ ਵੀ, ਰਾਤ ਦੇ ਸਮੇਂ ਵੀ ਜਿਹੜੇ ਹੈਗੇ ਨਾਕੇ, ਤੇ ਜਿਹੜੇ ਆਪਣੇ ਸਾਥੀ ਬੀਐਸਐਫ ਵਾਲੇ, ਸੀਏਪੀਐਫ ਵਾਲੇ ਹੈਗੇ, ਉਹ ਜਿਹੜੀ ਆਪਣੀ ਐਫਐਸਟੀ ਟੀਮਸ ਹੈਗੀਆਂ ਤੇ ਉਹਨਾਂ ਤੇ ਵੀ ਤੈਨਾਤ ਕੀਤੇ ਗਏ ਹਨ। ਤੇ ਨਾਕਾ ਜਿਹੜਾ ਜਿੱਦਾਂ ਆਪਣਾ ਇੱਕ ਫਗਵਾੜਾ ਚੌਕ ਤੇ ਮੇਨ ਨਾਕਾ ਹੁੰਦਾ ਹੈਗਾ, ਉੱਥੇ ਵੀ ਆਪਣੇ ਟੀਮਸ ਹੁੰਦੀਆਂ ਹੈਗੀਆਂ। ਉਸ ਤੋਂ ਇਲਾਵਾ ਰਾਤ ਨੂੰ ਅਸੀਂ ਸਰਪ੍ਰਾਈਜ਼, ਰਾਤ ਨੂੰ ਤੇ ਦਿਨ ਨੂੰ ਸਰਪ੍ਰਾਈਜ਼ ਨਾਕਾਬੰਦੀ ਕੀਤੀ ਜਾਂਦੀ ਹੈ ਕਿ ਸਟੈਟਿਕ ਨਹੀਂ ਕਰਦੇ ਹੈਗੇ ਜੀ। Thank you.